ਕਿ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਦੇ ਵੀ ਆਪਣੇ ਫਰਜ਼ਾਂ ਤੋਂ ਪਿੱਛੇ ਨਹੀਂ ਮੁੜਦੀ। ਅਸੀਂ ਲਗਭਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ ਵੀਹ ਕਰੋੜ ਰੁਪਈਆ ਰਾਖਵਾਂ ਰੱਖਿਆ। ਕਿ ਫਲੱਡ ਅਫੈਕਟਡ ਏਰੀਏ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਡੈਮੇਜ ਹੋਏ ਆ, ਉਹਨਾਂ ਨੂੰ ਤੁਰੰਤ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ। ਇਹ ਵੀ ਫੈਸਲਾ ਹੋਇਆ ਕਿ ਬਹੁਤ ਸਾਰੇ ਸਕੂਲਾਂ ਦੇ ਬੱਚੇ, ਚਾਹੇ ਉਹ ਪਬਲਿਕ ਸਕੂਲਾਂ 'ਚ ਪੜ੍ਹਦੇ ਆ ਤੇ ਚਾਹੇ ਉਹ ਗੌਰਮੈਂਟ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਜਿਹੜੇ ਫਲੱਡ ਅਫੈਕਟਡ ਆ ਉਹਨਾਂ ਨੂੰ ਕਿਤਾਬਾਂ ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੀਆਂ ਕਿਤਾਬਾਂ ਹੜ੍ਹ ਗਈਆਂ, ਜੇਸੀਬੀ ਜਾਂ ਹੋਰ ਕੋਈ ਕਾਰਜ ਲੱਗਣਗੇ, ਚਾਹੇ ਟਰੈਕਟਰ ਲੱਗਣ, ਅਸੀਂ ਅੱਠ ਲੱਖ ਲੀਟਰ ਉਹਨਾਂ ਲਈ ਡੀਜ਼ਲ ਸੁਰੱਖਿਅਤ ਰੱਖਿਆ ਤਾਂ ਕਿ ਉਹ ਜ਼ਿਮੀਂਦਾਰ ਆਪਣਾ ਕਾਰਜ ਵੀ ਕਰੇ, ਚਾਹੇ ਟਰੈਕਟਰਾਂ ਤੋਂ ਕਰਾਵੇ, ਚਾਹੇ ਆਪਣੇ ਟਰੈਕਟਰਾਂ ਤੋਂ ਕਰੇ, ਚਾਹੇ ਕੋਈ ਹੋਰ ਦੂਸਰੀਆਂ ਐਨ ਜੀ ਓਜ਼ ਜਾਂ ਹੋਰ ਜਥੇਬੰਦੀਆਂ ਕਰਨ। ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦੀ ਪੈਲੀ ਦਸ ਏਕੜ ਤੋਂ ਘੱਟ ਆ, ਉਹਨਾਂ ਨੂੰ ਵਧੀਆ ਸੀਡ ਕਣਕ ਦਾ ਮੁਹੱਈਆ ਕਰਵਾਇਆ ਜਾਊਗਾ ਜਿਹੜੀ ਫਸਲ ਵਾਹੀ ਯੋਗ ਹੋਵੇ। ਤੇ ਦੂਸਰੀ ਬੇਨਤੀ ਮੈਂ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੁੰਦਾ ਕਿ ਜਿਹੜਾ ਡੀਜ਼ਲ ਅਸੀਂ ਅੱਠ ਲੱਖ ਲੀਟਰ ਦੇਣਾ, ਇਹਦੇ ਤੇ ਵੈਟ ਖਤਮ ਕਰੋ, ਇਹ 'ਚ ਵੈਟ ਦੀ ਰਿਲੈਕਸੇਸ਼ਨ ਦਿਓ। ਜਿਹੜਾ ਪੰਜਾਬ ਵੈਟ ਉਹਨਾਂ ਤੋਂ ਕਿ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਦੇ ਵੀ ਆਪਣੇ ਫਰਜ਼ਾਂ ਤੋਂ ਪਿੱਛੇ ਨਹੀਂ ਮੁੜਦੀ। ਸੋ ਮੇਰਾ ਕਹਿਣ ਤੋਂ ਭਾਵ ਕਿ ਅੱਜ ਵੀ ਅਸੀਂ ਬੈਠ ਕੇ, ਕਿਉਂਕਿ ਹੁਣ ਪਾਣੀ ਸੁੱਕ ਰਿਹਾ, ਮੈਂ ਅੱਜ ਸਵੇਰੇ ਡੇਰੇ ਬਾਬਾ ਨਾਨਕ ਵੀ ਗਿਆ, ਫਿਰ ਮੈਂ ਰਮਦਾਸ ਧੰਨ ਧੰਨ ਬਾਬਾ ਬੁੱਢਾ ਜੀ ਦਾ ਉੱਥੇ ਜੋੜ ਮੇਲਾ ਸੀ, ਉੱਥੇ ਵੀ ਗਿਆ ਤੇ ਅਜਨਾਲੇ ਵਿੱਚ ਹੀ ਵੀ ਹੋ ਕੇ ਆਇਆ। ਕੁਝ ਜ਼ਮੀਨਾਂ ਆ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਾਸ਼ਤ ਨਹੀਂ ਹੋ ਸਕਣੀ, ਉਹਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਣਾ, ਝੋਨਾ ਵੀ ਮਰ ਗਿਆ ਤੇ ਕਣਕ ਵੀ ਮਰ ਜਾਣੀ ਆ। ਕੁਝ ਏਰੀਏ ਜਿਹੜੇ ਆ ਉੱਥੇ ਝੋਨਾ ਉੱਤੇ ਰੇਤਾ ਮਿੱਟੀ ਪੈ ਗਈ, ਉਹਨੂੰ ਕਿਵੇਂ ਖੁਰਚਣਾ, ਉਹਨੂੰ ਕਿਵੇਂ ਪੱਧਰੀ ਕਰਨਾ, ਇਹ ਜ਼ਿਮੀਂਦਾਰ ਲਈ ਚਿੰਤਾ ਦਾ ਵਿਸ਼ਾ ਬਣਿਆ ਆ। ਅਸੀਂ ਲਗਭਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ ਵੀਹ ਕਰੋੜ ਰੁਪਈਆ ਰਾਖਵਾਂ ਰੱਖਿਆ, ਜਿਹਦੇ ਵਿੱਚ ਮੋਟੇ ਤੌਰ ਦੇ ਉੱਤੇ ਇਹ ਨਹੀਂ ਵੀ ਸਾਰੇ ਖਰਚ ਹੋ ਜਾਣੇ, ਬਚ ਵੀ ਸਕਦੇ ਆ, ਪਰ ਅਸੀਂ ਇਹ ਕਿਹੜੇ ਕਿਹੜੇ ਢੰਗ ਚੋਂ ਕਿੱਥੋਂ ਕਿੱਥੋਂ ਪੈਸੇ ਚੱਕੇ ਆ, ਇਹ ਸਾਰੇ ਵਿੱਚ ਇੱਕ ਵੱਡਾ ਯੋਗਦਾਨ EMPLOYEES ਦਾ ਵੀ ਆ, ਮੈਂਬਰ ਸਾਹਿਬਾਨ ਦਾ ਵੀ ਆ। ਉਹਦੇ ਨਾਲ ਦੀ ਨਾਲ ਸਾਡੇ ਕੋਲ ਕੁਦਰਤੀ ਆਫਤਾਂ ਲਈ ਪੈਸੇ ਬਜਟ 'ਚ ਹੁੰਦੇ ਆ, ਜਿਹੜੇ ਕਈ ਵਾਰੀ ਕਾਰਜ ਕੰਮ ਹੋ ਜਾਂਦੇ, ਕਈ ਵਾਰੀ ਨਹੀਂ ਹੁੰਦੇ। ਇਹ ਸਾਰੇ ਅਸੀਂ ਵੱਖ-ਵੱਖ ਅੱਜ ਬੈਠ ਕੇ ਫੈਸਲਾ ਕੀਤਾ ਕਿ ਫਲੱਡ ਅਫੈਕਟਡ ਏਰੀਏ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਡੈਮੇਜ ਹੋਏ ਆ, ਉਹਨਾਂ ਨੂੰ ਤੁਰੰਤ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ।
ਉਹ ਕਿਹੜੇ ਕਾਰਜਾਂ ਲਈ? ਉਹ ਕਾਰਜਾਂ ਲਈ ਕਿ ਉਹ ਤਾਂ ਅਗਾਂਹ ਤੋਂ ਸੁਰੱਖਿਅਤ ਰਹਿਣ ਤੇ ਜਿਹੜਾ ਫਲੱਡ ਦੇ ਨਾਲ ਉੱਥੇ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਹੋ ਸਕੇ। ਕਈਆਂ ਥਾਵਾਂ ਤੇ ਜੇ ਜ਼ਿਆਦਾ ਵੀ ਲੱਗਣਗੇ, ਕਿਉਂਕਿ ਸੁਲਤਾਨਪੁਰ ਲੋਧੀ ਵਾਲੇ ਪਾਸੇ ਉਹ ਮੰਡ ਏਰੀਏ ਦੇ ਵਿੱਚ ਰਹਿੰਦੇ, ਉਧਰ ਅਕਸਰ ਇਹ ਆਫਤ ਰਹਿੰਦੀ ਆ। ਉਹ ਸਾਰਿਆਂ ਨੂੰ ਫਲੱਡ ਅਫੈਕਟਡ ਏਰੀਏ ਦੇ ਗੁਰਦੁਆਰਾ ਸਾਹਿਬਾਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਆਇਡੈਂਟੀਫਾਈ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਊਗਾ। ਉਹਦੇ ਨਾਲ ਦੀ ਨਾਲ ਇਹ ਵੀ ਫੈਸਲਾ ਹੋਇਆ ਕਿ ਬਹੁਤ ਸਾਰੇ ਸਕੂਲਾਂ ਦੇ ਬੱਚੇ, ਚਾਹੇ ਉਹ ਪਬਲਿਕ ਸਕੂਲਾਂ 'ਚ ਪੜ੍ਹਦੇ ਆ ਤੇ ਚਾਹੇ ਉਹ ਗੌਰਮੈਂਟ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਜਿਹੜੇ ਫਲੱਡ ਅਫੈਕਟਡ ਆ ਉਹਨਾਂ ਨੂੰ ਕਿਤਾਬਾਂ ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੀਆਂ ਕਿਤਾਬਾਂ ਹੜ੍ਹ ਗਈਆਂ, ਭਾਵੇਂ ਸੈਸ਼ਨ ਸ਼ੁਰੂ ਆ, ਸਤੰਬਰ ਹੋ ਗਿਆ, ਪਰ ਜਿਹੜੇ ਵੀ ਬੱਚਿਆਂ ਦੀਆਂ ਕੋਈ ਕਿਤਾਬਾਂ ਹੜ੍ਹ 'ਚ ਹੜ੍ਹ ਗਈਆਂ ਉਹਨਾਂ ਨੂੰ ਵੀ ਅਸੀਂ ਸਾਰਾ ਜਿਹੜਾ ਆ ਫ੍ਰੀ ਮੁਫਤ ਕਿਤਾਬਾਂ ਲੈ ਕੇ ਦਿਆਂਗੇ। ਉਹ ਤੋਂ ਇਲਾਵਾ ਇੱਕ ਕਿਉਂਕਿ ਵੱਡਾ ਹੁਣ ਖਰਚ ਪੈਣਾ ਕਿ ਬੰਦਾ ਮਸ਼ੀਨਰੀ ਦਾ ਇੰਤਜ਼ਾਮ ਵੀ ਕਰ ਲੈਂਦਾ ਆ, ਜਿਹੜੀਆਂ ਵੱਡੀਆਂ ਜੇਸੀਬੀ ਆ ਇਹ ਕੁਛ ਥਾਵਾਂ ਤੇ ਤਾਂ ਉਹ ਚੱਲਣਗੀਆਂ ਤਾਂ ਫਸਲਾਂ ਦੀਆਂ ਪੱਧਰੀਆਂ ਜ਼ਮੀਨਾਂ ਹੋਣਗੀਆਂ, ਨਹੀਂ ਤਾਂ ਸ਼ਾਇਦ ਪੱਧਰੀਆਂ ਨਾ ਹੋ ਸਕਣ। ਰੇਤਾ ਉੱਤੇ ਪੈ ਗਈ, ਰੇਤਾ ਚੱਕੀ ਨਹੀਂ ਜਾਣੀ ਕਿਉਂਕਿ ਥੱਲੇ ਫਸਲ ਆ, ਉਹ ਮੇਰਾ ਖਿਆਲ ਨੁਕਸਾਨ ਵੱਡਾ, ਤੇ ਉਹ ਜੇਸੀਬੀ ਜਾਂ ਹੋਰ ਕੋਈ ਕਾਰਜ ਲੱਗਣਗੇ, ਚਾਹੇ ਟਰੈਕਟਰ ਲੱਗਣ। ਅਸੀਂ ਅੱਠ ਲੱਖ ਲੀਟਰ ਉਹਨਾਂ ਲਈ ਡੀਜ਼ਲ ਸੁਰੱਖਿਅਤ ਰੱਖਿਆ ਤਾਂ ਕਿ ਉਹ ਜ਼ਿਮੀਂਦਾਰ ਆਪਣਾ ਕਾਰਜ ਵੀ ਕਰੇ, ਚਾਹੇ ਟਰੈਕਟਰਾਂ ਤੋਂ ਕਰਾਵੇ, ਚਾਹੇ ਆਪਣੇ ਟਰੈਕਟਰਾਂ ਤੋਂ ਕਰੇ, ਚਾਹੇ ਕੋਈ ਹੋਰ ਦੂਸਰੀਆਂ ਐਨ ਜੀ ਓਜ਼ ਜਾਂ ਹੋਰ ਜਥੇਬੰਦੀਆਂ ਕਰਨ। ਸ਼੍ਰੋਮਣੀ ਅਕਾਲੀ ਦਲ ਨੇ ਵੀ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਵੀ ਉਹ ਟਰੈਕਟਰ ਚਲਾਵਾਂਗੇ। ਉਹ ਸਾਰਿਆਂ ਨੂੰ ਤੇਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਮੈਂਬਰ ਦੀ ਹਾਜ਼ਰੀ ਦੇ ਵਿੱਚ ਉਹ ਮੁਹੱਈਆ ਕੀਤਾ ਜਾਊਗਾ। ਇਹ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦੀ ਪੈਲੀ ਦਸ ਏਕੜ ਤੋਂ ਘੱਟ ਆ, ਉਹਨਾਂ ਨੂੰ ਵਧੀਆ ਸੀਡ ਕਣਕ ਦਾ ਮੁਹੱਈਆ ਕਰਵਾਇਆ ਜਾਊਗਾ, ਜਿਹੜੀ ਫਸਲ ਵਾਹੀ ਯੋਗ ਹੋ ਗਈ। ਉਹਦੇ ਲਈ ਅਸੀਂ ਸਾਰੇ ਜ਼ਿਮੀਂਦਾਰਾਂ ਨੂੰ ਬੇਨਤੀ ਕਰਾਂਗੇ, ਜਿਹੜੇ ਦਸ ਏਕੜ ਤੋਂ ਘੱਟ ਤੇ ਜ਼ਮੀਨ ਪੱਧਰੀ ਹੋ ਗਈ, ਉਹਨਾਂ ਨੂੰ ਡਬਲ ਇਨਸੈਂਟਿਵ ਦਿੱਤਾ ਜਾਊਗਾ ਜ਼ਮੀਨ ਪੱਧਰੀ ਕਰਨ 'ਚ ਤੇਲ ਤੇ ਨਾਲ ਦੀ ਨਾਲ ਸੀਡ ਵੀ ਉਹਨਾਂ ਨੂੰ ਵਧੀਆ ਵਧੀਆ ਕੁਆਲਿਟੀ ਦੇ ਲੈ ਕੇ ਦਿੱਤੇ ਜਾਣਗੇ ਤਾਂ ਕਿ ਆਪਣੇ ਆਪ ਨੂੰ ਉਹ ਮਹਿਸੂਸ ਨਾ ਕਰਨ। ਤੇ ਦੂਸਰੀ ਬੇਨਤੀ ਮੈਂ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੁੰਦਾ ਕਿ ਜਿਹੜਾ ਡੀਜ਼ਲ ਅਸੀਂ ਅੱਠ ਲੱਖ ਲੀਟਰ ਲੈਣਾ, ਇਹਦੇ ਤੇ ਵੈਟ ਖਤਮ ਕਰੋ, ਇਹ 'ਚ ਵੈਟ ਦੀ ਰਿਲੈਕਸੇਸ਼ਨ ਦਿਓ। ਜਿਹੜਾ ਪੰਜਾਬ ਵੈਟ ਉਹਨਾਂ ਤੋਂ ਵਸੂਲ ਕਰਦਾ ਡੀਜ਼ਲ ਤੋਂ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਵੀ ਅਸੀਂ ਡੀਜ਼ਲ ਮੁਹੱਈਆ ਕਰਾਈਏ ਉਹ ਤੋਂ ਵੈਟ ਦੀ ਰਿਲੈਕਸੇਸ਼ਨ ਦੇਣ ਤਾਂ ਕਿ ਜ਼ਿਮੀਂਦਾਰਾਂ ਦਾ ਹੋਰ ਫਾਇਦਾ ਹੋ ਸਕੇ। ਸੋ ਇਹ ਇੱਕ ਆਪਣਾ ਅੱਜ ਬੈਠ ਕੇ ਫੈਸਲਾ ਹੋਇਆ। ਦੂਜਾ, ਜਿਹੜਾ ਸਾਡਾ ਲੰਗਰ ਦਾ ਪ੍ਰਬੰਧ ਚੱਲਦਾ ਐਜ it is, ਉਹ ਐਸੇ ਤਰ੍ਹਾਂ ਕੰਟੀਨਿਊ ਰਹੂਗਾ। ਉਹ ਤੋਂ ਇਲਾਵਾ ਅਸੀਂ ਗੁਰੂ ਰਾਮਦਾਸ ਮੈਡੀਕਲ ਕਾਲਜ ਤੋਂ ਉੱਥੋਂ ਅਸੀਂ ਤੁਰੰਤ ਘੱਟੋ ਘੱਟ ਪੰਜਾਹ ਗੱਡੀਆਂ ਸਮੇਤ ਸਾਰੀਆਂ ਦਵਾਈਆਂ ਸਮੇਤ ਡਾਕਟਰ, ਉਹ ਅਸੀਂ ਇੱਕ ਦੋ ਤਿੰਨਾਂ ਦਿਨਾਂ ਦੇ ਵਿੱਚ ਉਹ ਫੈਸਲਾ ਕਰ ਲਾਂਗੇ ਤੇ ਉਹ ਸਾਰੀਆਂ ਉੱਥੇ ਤੋਰੀਆਂ ਜਾਣਗੀਆਂ, ਤਾਂ ਕਿ ਕੋਈ ਬੰਦਾ ਵਾਂਝਾ ਨਾ ਦਵਾਈ ਤੋਂ ਰਹਿ ਸਕੇ। ਤੇ ਅੱਜ ਇਹ ਵੀ ਬੈਠ ਕੇ ਫੈਸਲਾ ਹੋਇਆ ਕਿ ਜਿਹੜਾ ਹੁਣ ਤੁਰੰਤ ਵੱਡਾ ਚੁਣੌਤੀ ਆਉਣੀ, ਉਹ ਆਉਣੀ ਆ ਡੇਂਗੂ ਤੋਂ ਤੇ ਮਲੇਰੀਏ ਤੋਂ। ਮੈਂ ਅੱਜ ਵੀ ਜਾ ਕੇ ਆਇਆ ਤੇ ਮੈਂ ਵੱਖ-ਵੱਖ ਕੈਂਪਾਂ ਦੇ ਵਿੱਚ, ਬਾਬਾ ਬੁੱਢਾ ਜੀ ਦੇ ਸਥਾਨ ਤੇ ਵੀ ਉੱਥੇ ਕੈਂਪ ਸੀ, ਉਰੇ ਦਮਦਮੀ ਟਕਸਾਲ ਨੇ ਵੀ ਮੈਡੀਕਲ ਕੈਂਪ ਲਾਇਆ ਆ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਹੜੀਆਂ ਦਵਾਈਆਂ ਮੁਹੱਈਆ ਕਰਾਉਣੇ। ਉੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਅਸੀਂ ਪਹਿਲੇ ਦਿਨ ਤੋਂ ਹੀ ਬੈਨਾਂ ਛੱਡੀਆਂ ਆ, ਜਿਹੜੀਆਂ ਐਂਬੂਲੈਂਸਾਂ ਆ ਉਹ ਉੱਥੇ ਪਿੰਡਾਂ ਦੇ ਵਿੱਚ ਜਾਂਦੀਆਂ ਸਮੇਤ ਦਵਾਈਆਂ ਤੇ ਸਮੇਤ ਡਾਕਟਰ। ਪਰ ਹੁਣ ਅਸੀਂ ਉਹਨੂੰ ਘੇਰਾ ਉਹਦਾ ਵਧਾ ਰਹੇ ਕਿਉਂਕਿ ਪਾਣੀ ਸੁੱਕ ਰਿਹਾ ਹੌਲੀ ਹੌਲੀ ਤੇ ਇਹਨਾਂ ਦੀ ਰੀਹੈਬਿਲਿਟੇਸ਼ਨ ਵੀ ਸਾਰਿਆਂ ਦੀ ਹੋਣੀ ਆ। ਸੋ ਉਹਦੇ ਵਿੱਚ ਉਹ ਕਹਿੰਦੇ ਜੀ ਮੋਟੇ ਤੌਰ ਤੇ ਸ਼ੂਗਰ ਦੇ ਬੜੇ ਪੇਸ਼ੈਂਟ ਆਉਂਦੇ ਆ, ਤੇ ਮੈਂ ਕਿਹਾ ਵੀ ਸ਼ੂਗਰ ਤੁਸੀਂ ਚੈੱਕ, ਉਹ ਕਹਿੰਦੇ ਜੀ ਅਸੀਂ ਕਿੱਟ ਰੱਖੀ ਆ, ਅਸੀਂ ਚੈੱਕ ਕਰਦੇ ਆ ਫੇਰ ਦਿੰਨੇ ਆ। ਇਸੇ ਤਰ੍ਹਾਂ ਹੁਣ ਵੱਡੀ ਜਿਹੜੀ ਆ ਉਹ ਆ ਜਾਂਦੀ ਬੀ ਕੰਪਲੈਕਸ ਦੀ, ਪਾਣੀ ਦੂਸ਼ਿਤ ਹੋ ਜਾਂਦਾ, ਲਿਵਰ ਇਫੈਕਟ ਹੋ ਜਾਂਦਾ, ਲਿਵ ਬਾਵਨ ਜਾਂ ਉਹਦੇ ਨਾਲ ਵਿਕਾਸੋਲ, ਇਹ ਲਾਗਤ ਵੱਧ ਆ। ਤੇ ਮੈਂ ਉਹਨਾਂ ਨੂੰ ਸੁਜੈਸਟ ਵੀ ਕਰਕੇ ਆਇਆ ਵੀ ਜਿਹੜਾ ਵੀ ਕੈਂਪ ਲਾਉਂਦਾ ਉਹ ਚਾਰ ਦਵਾਈਆਂ ਜ਼ਰੂਰ ਨਾਲ ਰੱਖੇ, ਇੱਕ ਬੀ ਲਿਵ ਰੱਖੇ, ਇੱਕ ਨਾਲ ਵਿਕਾਸੋਲ ਰੱਖੇ ਤੇ ਇੱਕ ਨਾਲ ਆ ਤਾਪ ਖੰਘ ਲਈ, ਇਹ ਵੀ ਕਿਉਂਕਿ ਬਿਮਾਰੀ ਚੱਲਣੀ ਆ, ਇਹਦੇ ਲਈ ਵੀ ਆਪਣਾ ਤੁਰੰਤ ਜਿਹੜਾ ਉਹ ਇੰਤਜ਼ਾਮ ਕੀਤਾ ਜਾਵੇ।